ਤੇਰੇ ਘਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸੁਵਾਰੇ। ਤੇਰੇ ਘਰ ਬੈਸੋ ਹਰ ਜਨ ਪਿਆਰੇ। ਦੁਸ਼ਟ ਦੂਤ ਪਰਮੇਸ਼ਰ ਮਾਰੇ, ਜਨ ਕੀ ਪੈਜ ਰਖੀ ਕਰਤਾਰੇ, ਜਨ ਕੀ ਪੈਜ ਰਖੀ ਕਰਤਾਰੇ। ਤੇਰੇ ਘਰ ਬੈਸੋ ਹਰ ਜਨ ਪਿਆਰੇ, ਤੇਰੇ ਘਰ ਬੈਸੋ ਹਰ ਜਨ ਪਿਆਰੇ।
ਮੈਂ ਜੀ ਇਹ ਸੱਤ ਸਾਲ ਦੀ ਉਮਰ ਦਾ ਸੀ ਜਦੋਂ ਸੈਂਟਰ ਖਾਲਸਾ ਯਤੀਮਖਾਨੇ ਵਿਖੇ ਸਾਡੇ ਮਾਂ ਪਿਓ ਨੇ ਦਾਖਲ ਕਰਾਇਆ ਸਾਨੂੰ, ਅਤੇ ਉੱਥੇ ਅਸੀਂ ਦਸਵੀਂ ਤੱਕ ਜਿਹੜੀ ਬਰੇਲ ਲਿਪੀ ਦੇ ਨਾਲ ਪੜ੍ਹਾਈ ਕੀਤੀ ਅਤੇ plus one plus two senior secondary school ਵਿਖੇ ਕੀਤੀ। ਅਤੇ ਸੰਗੀਤ ਦੇ ਖੇਤਰ ਦੇ ਵਿੱਚ ਵੀ ਉੱਥੇ ਭਾਈ ਮਹਿੰਦਰ ਸਿੰਘ ਉਸਤਾਦ ਜੀ ਅਤੇ ਭਾਈ ਰਣਜੀਤ ਸਿੰਘ ਉਸਤਾਦ ਜੀ ਦੇ ਪਾਸੋਂ ਸਿੱਖਿਆ ਜਿਹੜੀ ਗ੍ਰਹਿਣ ਕੀਤੀ, ਅਤੇ ਗੁਰਬਾਣੀ ਜਿਹੜੀ ਸਭ ਤੋਂ ਵੱਡੀ ਚੀਜ਼ ਹੈ, ਉਹ ਅਸੀਂ ਭਾਈ ਸਕੱਤਰ ਸਿੰਘ ਉਸਤਾਦ ਜੀ ਦੇ ਪਾਸੋਂ ਹਾਸਲ ਕੀਤੀ।
ਹੋਰ ਕੀ ਕੀ ਸਿੱਖਿਆ?
ਹੋਰ ਸਿਰਫ ਤਬਲਾ, ਹਾਰਮੋਨੀਅਮ ਅਤੇ ਗੁਰਬਾਣੀ ਅਤੇ ਬਰੇਲ ਲਿਪੀ।
ਅੱਗੇ ਪੜ੍ਹਨ ਦੀ ਵੀ ਕੋਸ਼ਿਸ਼ ਕੀਤੀ ਤੁਸੀਂ ਸੁਣਿਆ?
ਜੀ ਹਾਂਜੀ।
ਤੇ ਕਿਉਂ ਨਹੀਂ ਸਿਰੇ ਚੜ੍ਹੀ?
ਦੋ ਹਜ਼ਾਰ ਬਾਈ ਦੇ ਵਿੱਚ ਉੱਥੇ ਪੇਪਰ ਦਿੱਤਾ ਸੀ ਇੱਕ, ਅਤੇ ਬਾਅਦ 'ਚੋਂ ਰਜਿਸਟਰ ਨਾ ਹੋਣ ਦੇ ਕਾਰਨ ਫਿਰ ਮੈਂ ਉੱਥੇ ਨਹੀਂ ਕਰ ਸਕਿਆ।
ਤੇ ਗੌਰਮੈਂਟ ਵਾਲੇ ਐਡਮਿਸ਼ਨ ਲੈਣ ਵੀ ਗਏ ਸੀ, ਉੱਥੇ ਕਿਉਂ ਨਹੀਂ ਐਡਮਿਸ਼ਨ ਲਈ?
ਉੱਥੇ ਮਤਲਬ ਇੱਕ ਇੱਕ ਤਾਂ ਉਹਨਾਂ ਕੋਲ ਜਿਹੜੀ ਟੀਚਰ ਨਹੀਂ ਸੀ ਹੈਗੇ ਬਰੇਲ ਲਿਪੀ ਦੇ, ਹੈ ਨਾ, ਅਤੇ ਦੂਸਰੇ ਪਾਸੇ ਜਿਹੜਾ ਰਜਿਸਟਰ ਨੰਬਰ ਸੀ ਨਹੀਂ ਸੀ ਕਟਵਾਇਆ, ਇਸ ਕਰਕੇ।
ਕੀ ਕਰਨਾ ਚਾਹੁੰਦੇ ਹੋ ਅੱਗੇ?
ਅੱਗੇ ਪੜ੍ਹਨਾ ਚਾਹੁੰਦੇ।
ਕੀ ਕੀ ਪੜ੍ਹਨਾ ਚਾਹੁੰਦੇ ਹੋ?
ਇਹ ਬੀ ਏ।
ਪੜ੍ਹਾਈ ਬੀ ਏ ਕਰਨਾ ਚਾਹੁੰਦੇ ਹੋ ਜਾਂ ਸੰਗੀਤ ਦੇ ਏਰੀਏ?
ਨਹੀਂ ਨਹੀਂ, ਦੋਨੇ ਏਰੀਏ, ਦੋਨੇ ਬੰਦੇ ਕੋਲ ਹੋਣ ਤਾਂ ਚਲੋ ਠੀਕ ਹੁੰਦਾ। ਮੈਂ ਸਮਾਜ ਸੇਵੀ ਸੰਸਥਾਵਾਂ ਨੂੰ ਅਤੇ ਸਰਕਾਰਾਂ ਨੂੰ ਵੀ ਚਲੋ ਇਹ ਅਪੀਲ ਕਰਦਾ ਕਿ ਸਾਡੇ ਬਲਿੰਡਾਂ ਦੇ ਲਈ ਕਿਤੇ ਨਾ ਕਿਤੇ ਵਧੀਆ ਤਰੀਕੇ ਦੀ ਬਰੇਲ ਜਿਹੜੀ ਆ ਹੋਣੀ ਚਾਹੀਦੀ ਹੈ, ਹਰ ਇੱਕ ਜ਼ਿਲ੍ਹੇ ਦੇ ਵਿੱਚ ਹੋਣੀ ਚਾਹੀਦੀ ਹੈ।
ਦੇਖੋ ਜੀ, ਅਜਿਹੇ ਨੌਜਵਾਨ ਜਿਹੜੇ ਕੋਈ ਸਰੀਰਕ ਕਮੀ ਲੈ ਕੇ ਆਉਂਦੇ ਨੇ ਦੁਨੀਆ 'ਤੇ, ਪਰਮਾਤਮਾ ਉਹਨਾਂ ਨੂੰ ਕੁਝ ਅਜਿਹਾ ਵੀ ਨਾਲ ਦੇ ਦਿੰਦਾ ਹੈ ਜਿਹਦੇ ਨਾਲ ਉਹ ਆਪਣੀ ਜ਼ਿੰਦਗੀ ਨੂੰ ਬੈਲੈਂਸ ਰੱਖ ਕੇ ਜੀ ਸਕਦੇ ਨੇ ਜਾਂ ਉਸਨੂੰ ਆਪਣੇ ਆਪਣੀ ਲਾਈਫ ਜਿਹੜੀ ਹੈ ਉਹਨੂੰ ਉਹਦਾ ਪ੍ਰਵਾਹ ਚਲਾ ਸਕਦੇ ਨੇ। ਹੁਣ ਗੁਲਸ਼ਨ ਸਿੰਘ ਜੀ ਨੇ ਭਾਵੇਂ ਨੇਤਰਹੀਨ ਨੇ, ਲੇਕਿਨ ਇਹਨਾਂ ਦੇ ਹੌਸਲੇ ਬੜੇ ਬੁਲੰਦ ਨੇ। ਇਹਨਾਂ ਨੂੰ ਪਰਮਾਤਮਾ ਨੇ ਅਜਿਹਾ ਹੁਨਰ ਦਿੱਤਾ ਹੈ, ਇਹ ਗਾ ਵੀ ਸਕਦੇ ਨੇ, ਇਹ ਇੰਸਟਰੂਮੈਂਟਸ ਵੀ ਵਜਾ ਸਕਦੇ ਨੇ, ਹਾਰਮੋਨੀਅਮ ਬੜਾ ਅੱਛਾ ਪਲੇਅ ਕਰਦੇ ਨੇ, ਤਬਲਾ ਅੱਛਾ ਪਲੇਅ ਕਰਦੇ ਨੇ, ਜਿਸ ਦਾ ਇਹਨਾਂ ਨੂੰ ਬਹੁਤ ਬੈਨੀਫਿਟ ਹੋ ਰਿਹਾ ਵਾ। ਉਹਦੇ ਨਾਲ ਕੀ ਕਰਦੇ ਨੇ, ਇਹ ਸਾਡੇ ਗੁਰਦੁਆਰਾ ਸਾਹਿਬ, ਗੁਰਦੁਆਰਾ ਟਾਹਲੀ ਸਾਹਿਬ, ਬਾਬਾ ਸ਼੍ਰੀ ਚੰਦ ਜੀ ਦਾ ਗੁਰਦੁਆਰਾ ਸਾਹਿਬ, ਉੱਥੇ ਵੀ ਸੇਵਾ ਨਿਭਾਉਂਦੇ ਨੇ। ਸਾਡੇ ਗੁਰਦੁਆਰਾ ਪੰਡਿਤ ਅਯੁੱਧਿਆ ਨਾਥ ਪਿੰਡ ਗਾਲੜੀ ਵਿਖੇ, ਇੱਥੇ ਵੀ ਸੇਵਾ ਨਿਭਾਉਂਦੇ ਨੇ। ਅਤੇ ਜਿਹੜੇ ਬਾਕੀ ਜਥੇ ਨੇ, ਇਹ ਉਹਨਾਂ ਦੇ ਨਾਲ ਦੂਸਰੇ ਸਮਾਗਮਾਂ 'ਤੇ ਵੀ ਚਲੇ ਜਾਂਦੇ ਨੇ, ਪਿੰਡਾਂ ਵਿੱਚ ਕੀਰਤਨ ਕਰਨ ਵੀ ਚਲੇ ਜਾਂਦੇ ਨੇ। ਜੇ ਕਿਸੇ ਗੁਰਦੁਆਰਾ ਸਾਹਿਬ ਵਿੱਚ ਕੋਈ ਸਮਾਗਮ ਹੁੰਦਾ ਤਾਂ ਉੱਥੇ ਵੀ ਆਪਣੀ ਇਹ ਸੇਵਾ ਦਿੰਦੇ ਨੇ।
ਅਜਿਹੇ ਬੱਚਿਆਂ ਵਾਸਤੇ ਸਾਰਿਆਂ ਨੂੰ ਅੱਗੇ ਆਉਣਾ ਚਾਹੀਦਾ। ਉਹਦੇ ਵਿੱਚ ਸਰਕਾਰਾਂ ਦਾ ਵੀ ਹੱਥ ਹੋਣਾ ਚਾਹੀਦਾ, ਸਰਕਾਰਾਂ ਦੀ ਵੀ ਦੇਣ ਹੋਣੀ ਚਾਹੀਦੀ ਹੈ, ਸਮਾਜਿਕ ਸੰਸਥਾਵਾਂ ਦੀ ਵੀ ਦੇਣ ਹੋਣੀ ਚਾਹੀਦੀ ਹੈ। ਜਿਹੜੇ ਲੋਕਲ ਲੋਕ ਨੇ, ਪਿੰਡ ਵਾਸ ਪਿੰਡ ਦੇ ਵਾਸੀ ਨੇ ਜਾਂ ਏਰੀਏ ਦੇ ਵਾਸੀ ਨੇ, ਜਿਹੜੇ ਪਹੁੰਚ ਰੱਖਦੇ ਨੇ, ਜਿੰਨਾ ਜਿਹੜੇ ਆਰਥਿਕ ਤੌਰ 'ਤੇ ਸਮਰੱਥ ਨੇ ਜਾਂ ਕਿਸੇ ਐਨ ਜੀ ਓ ਨਾਲ ਜੁੜੇ ਹੋਏ ਨੇ ਜਾਂ ਕਿਸੇ ਸਮਾਜ ਸੇਵੀ ਸੰਸਥਾ ਦੇ ਨਾਲ ਜੁੜੇ ਹੋਏ ਨੇ ਜਾਂ ਇੱਦਾਂ ਦੀ ਸੋਚ ਰੱਖਦੇ ਨੇ ਕਿ ਅਸੀਂ ਉਹਨਾਂ ਲੋਕਾਂ ਦੀ ਮਦਦ ਕਰਨੀ ਹੈ ਜਿਹੜੇ ਜ਼ਰੂਰਤਮੰਦ ਨੇ, ਅਤੇ ਉਹਨਾਂ ਨੂੰ ਅੱਗੇ ਆਉਣਾ ਚਾਹੀਦਾ ਵਾ। ਅਤੇ ਜ਼ਿਆਦਾ ਮੇਨ ਰੋਲ ਜਿਹੜਾ ਮੈਂ ਤਾਂ ਇਸ ਵਿੱਚ ਸਰਕਾਰਾਂ ਦਾ, ਅਤੇ ਜੇ ਇਹ ਕੋਈ ਧਾਰਮਿਕ ਸੰਸਥਾਵਾਂ ਜਿਹੜੀਆਂ ਸਪੈਸ਼ਲ ਇਸ ਵਾਸਤੇ ਬਣੀਆਂ ਨੇ, ਜਿਵੇਂ ਤੁਸੀਂ ਜ਼ਿਕਰ ਕੀਤਾ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਅਤੇ ਉਹਨਾਂ ਦੀ ਵੀ ਡਿਊਟੀ ਬਣਦੀ ਹੈ ਉਹ ਵੀ ਇਹਨਾਂ ਅਜਿਹੇ ਬੱਚਿਆਂ ਦਾ ਧਿਆਨ ਰੱਖਣ।
ਕਿੱਦਾਂ ਦਾ ਅਹ, ਮਤਲਬ ਇਹਨਾਂ ਦਾ ਜੀਵਨ ਚੱਲ ਰਿਹਾ ਇਸ ਵੇਲੇ? ਮਾਤਾ ਜੀ ਨੂੰ ਕਿੰਨੀ ਕੁ ਮਿਹਨਤ ਕਰਨੀ ਪੈ ਰਹੀ ਹੈ ਔਰ ਗੁਲਸ਼ਨ ਜੀ ਕਿੰਨੀ ਕੁ ਮਿਹਨਤ ਕਰ ਰਹੇ ਹੈ?
ਪ੍ਰਤੱਖ ਨੂੰ ਪ੍ਰਮਾਣ ਕੀ ਜੀ, ਜੀਵਨ ਜਿਹੜਾ ਇਹਨਾਂ ਦਾ ਚੱਲ ਰਿਹਾ ਹੈ, ਇਹਦੇ ਵਿੱਚ ਤਾਂ ਦੱਸਣ ਦੀ ਜ਼ਰੂਰਤ ਨਹੀਂ ਹੈ, ਇਹ ਤਾਂ ਜੱਗ ਜ਼ਾਹਰ ਹੈ। ਤੁਸੀਂ ਦੇਖ ਸਕਦੇ ਹੋ ਵੀ ਕਿਹੜੇ ਹਾਲਾਤਾਂ ਦੇ ਵਿੱਚ ਇਹ ਰਹਿ ਰਹੇ ਨੇ। ਇਹਨਾਂ ਕੋਲ ਪਹਿਲਾਂ ਇੱਕ ਕਮਰਾ ਹੁੰਦਾ ਸੀ, ਕੱਚਾ ਕਮਰਾ ਹੁੰਦਾ ਸੀ, ਰਸੋਈ ਬਾਹਰ ਸੀ, ਉਹਦੇ ਉੱਤੇ ਤਰਪਾਲ ਪਾਈ ਹੁੰਦੀ ਸੀ। ਬਰਸਾਤਾਂ ਦੇ ਵਿੱਚ, ਠੰਡਾਂ ਦੇ ਵਿੱਚ, ਗਰਮੀਆਂ ਦੇ ਵਿੱਚ ਉੱਥੇ ਹੀ ਕੰਮ ਕਰਦੇ ਸੀ। ਇੱਕ ਕਮਰੇ ਦੇ ਵਿੱਚ ਪੂਰਾ ਪਰਿਵਾਰ ਰਹਿੰਦਾ ਸੀ। ਹੁਣ ਇੱਕ ਸੰਸਥਾ ਨੇ ਇੱਕ ਕਮਰਾ ਬਣਾ ਕੇ ਦਿੱਤਾ, ਗ੍ਰਾਂਟ ਮਿਲੀ ਹੈ ਅਤੇ ਉਸ ਦੇ ਨਾਲ ਇਹ ਕੰਸਟਰਕਸ਼ਨ ਚੱਲ ਰਹੀ ਹੈ, ਇਹ ਤੁਸੀਂ ਦੇਖ ਸਕਦੇ ਹੋ। ਅਤੇ ਮਾਤਾ ਜੀ ਨੂੰ ਕਾਫੀ ਮਿਹਨਤ ਕਰਕੇ ਲੋਕਾਂ ਦੇ ਘਰਾਂ ਵਿੱਚ ਜਾ ਕੇ ਕੰਮ ਕਰਕੇ, ਬਰਤਨ ਮਾਂਜ ਕੇ, ਕੱਪੜੇ ਧੋ ਕੇ, ਪੀਣ ਕਰਕੇ ਉਹਦੇ ਨਾਲ ਗੁਜ਼ਾਰਾ ਕਰਦੇ ਨੇ ਅਤੇ ਆਪਣੇ ਬੱਚੇ ਮਿਹਨਤ ਕਰਕੇ ਹੀ ਗੁਜ਼ਾਰਾ ਕਰਦੇ ਨੇ।
ਮਿਹਨਤ ਕਰਕੇ ਗੁਜ਼ਾਰਾ। ਤੇ ਕੀ ਅਪੀਲ ਕਰਨਾ ਚਾਹੋਗੇ ਗੁਲਸ਼ਨ ਜੀ ਲਈ ਖਾਸ ਕਰਕੇ, ਇਹਨਾਂ ਦੇ ਪਰਿਵਾਰ ਲਈ ਖਾਸ ਕਰਕੇ, ਸਮਾਜ ਸੇਵੀ ਸੰਸਥਾਵਾਂ ਨੂੰ?
ਮੈਂ ਤਾਂ ਸਰਕਾਰਾਂ ਨੂੰ ਵੀ, ਸਮਾਜ ਸੇਵੀ ਸੰਸਥਾਵਾਂ ਨੂੰ ਵੀ ਇਹੋ ਅਪੀਲ ਕਰਨੀ ਚਾਹੁੰਦਾ ਕਿ ਉਹ ਆਪਣੀ ਜਿੰਨੀ ਹੈਸੀਅਤ ਰੱਖਦੇ ਨੇ, ਪਹੁੰਚ ਰੱਖਦੇ ਨੇ, ਉਹਦੇ ਮੁਤਾਬਕ ਅਜਿਹੇ ਨੌਜਵਾਨਾਂ ਦੀ ਮਦਦ ਕੀਤੀ ਜਾਵੇ ਤਾਂ ਜੋ ਉਹ ਵੀ ਇੱਕ ਸਧਾਰਨ ਅਤੇ ਵਧੀਆ ਜ਼ਿੰਦਗੀ ਜੀ ਸਕਣ।
ਠੀਕ।